ਇਸ ਦੀ ਪੁਲੀ ਜਿਹੜੀ ਆ ਉਹ ਪਹਿਲਾਂ ਬੈਠ ਗਈ ਸੀ। ਉਹ ਬੈਠੀ ਹੋਈ ਪੁਲੀ ਨੂੰ ਜਦੋਂ ਚੱਕਿਆ ਗਿਆ ਔਰ ਬੈਠੀ ਹੋਈ ਪੁਲੀ ਤੁਸੀਂ ਵੇਖ ਸਕਦੇ ਹੋ ਕਿ ਆਹ ਜੋ ਪੁਲੀ ਬੈਠੀ ਏ, ਇਸ ਨੂੰ ਤੋੜ ਕੇ ਬਾਹਰ ਕੱਢਿਆ ਗਿਆ। ਔਰ ਜੇ ਟੁੱਟੀ ਹੋਈ ਪੁਲੀ ਦੀ ਗੱਲ ਕਰੀਏ ਕਿ ਜਿਵੇਂ ਇਹ ਟੁੱਟਾ ਮਟੀਰੀਅਲ ਹੈ, ਕੀ ਇਸ ਦੀ ਕੋਈ ਇਨਕੁਆਇਰੀ ਹੋਵੇਗੀ ਕਿ ਇਹ ਮਾੜਾ ਕਿਉਂ ਬਣਾਇਆ ਗਿਆ, ਪੁਲੀ ਮਾੜੀ ਕਿਉਂ ਬਣਾਈ ਗਈ ਸੀ? ਔਰ ਜੇ ਦੁਬਾਰਾ ਗੱਲ ਕਰੀਏ ਕਿ ਆਹ ਪੁਲੀ ਜੇ ਕੱਢ ਦਿੱਤੀ ਹੈ ਤਾਂ ਜੋ ਨਵੀਂ ਪੁਲੀ ਪਾਈ ਗਈ ਹੈ, ਕੀ ਉਸ ਦੀ ਗਾਰੰਟੀ ਪੂਰੀ ਹੋਵੇਗੀ? ਪਹਿਲੀ ਟੁੱਟਣ ਦਾ ਕਾਰਨ ਕੀ ਹੈ ਔਰ ਦੂਸਰੀ ਪਾਉਣ ਵੇਲੇ ਉਸ ਦਾ ਖਰਚਾ ਜਿਹੜਾ ਹੈ, ਉਹ ਕਿੱਥੇ ਕਨਵਰਟ ਕੀਤਾ ਜਾਵੇਗਾ? ਕਿ ਉਸ ਦੇ ਵਿੱਚ ਹੀ ਜੋ ਪਹਿਲੇ ਠੇਕਾ ਲਿਆ ਗਿਆ? ਔਰ ਜੇ ਦੱਸ ਦਈਏ ਕਿ ਲੋਕਾਂ ਦੀ ਖੱਜਲ ਖੁਆਰੀ, ਜਿਵੇਂ ਕਿ ਬਹੁਤ ਸਾਰੇ ਲੋਕ ਪ੍ਰਭਾਵਿਤ ਹੋਏ ਆ, ਅੱਜ ਅਸੀਂ ਤੁਹਾਡੇ ਸਾਹਮਣੇ ਪੇਸ਼ ਨਹੀਂ ਕਰ ਸਕਦੇ, ਲੇਕਿਨ ਬਹੁਤ ਸਾਰੇ ਲੋਕ ਸਾਡੇ ਕੋਲ ਉਹ ਪਹੁੰਚੇ ਨੇ ਜਿਨ੍ਹਾਂ ਦੇ ਸੱਟਾਂ ਲੱਗੀਆਂ, ਜਿਨ੍ਹਾਂ ਦੇ ਇੰਜਰੀ ਹੋਈ ਹੈ ਇੱਥੇ ਡਿੱਗ ਕੇ। ਇਸੇ ਪੁਲੀ ਦੇ ਵਿੱਚ ਬਹੁਤ ਸਾਰੇ ਹਾਦਸੇ ਹੋਏ ਨੇ ਔਰ ਇਹ ਮੀਰਥਲ ਤੋਂ ਦੀਨਾ ਨਗਰ ਨੂੰ ਜਾਣ ਵਾਲਾ ਰਸਤਾ ਹੈ ਔਰ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਹੁਣ ਇਸ ਪੁਲੀ ਨੂੰ ਤੋੜ ਕੇ ਬਾਹਰ ਕੱਢਿਆ ਗਿਆ ਔਰ ਨਵੀਂ ਪੁਲੀ ਬਣਾਈ ਗਈ ਆ। ਆਹ ਪੁਲੀ ਵੇਖ ਸਕਦੇ ਹੋ, ਇਹ ਹਾਈਵੇ ਬਣ ਰਿਹਾ। ਇਸ ਦੇ ਵਿੱਚ ਜ਼ਿਆਦਾਤਰ ਪੁਲੀਆਂ ਜੋ ਬਣੀਆਂ ਨੇ, ਸਾਰੀਆਂ ਹੀ ਬਹਿ ਗਈਆਂ ਨੇ ਔਰ ਬੈਠੀ ਪੁਲੀ ਇਹ ਹੈ। ਬੈਠੀ ਹੋਈ ਪੁਲੀ ਜਿਹੜੀ ਬਾਹਰ ਕੱਢ ਦਿੱਤੀ ਆ ਔਰ ਨਵੀਂ ਪੁਲੀ ਜਿਹੜੀ ਅੱਧੀ ਬਣਾ ਦਿੱਤੀ ਆ ਔਰ ਦੂਸਰਾ ਬੰਨਾ ਫੇਰ ਬਣਾਇਆ ਜਾਵੇਗਾ। ਹੁਣ ਅਸੀਂ ਫੇਰ ਗੱਲ ਤੁਹਾਡੇ ਨਾਲ ਕਲੀਅਰ ਕਰ ਦਈਏ ਕਿ ਜਦੋਂ ਮੀਰਥਲ ਤੋਂ ਹਾਈਵੇ ਬਣਦਾ ਆ ਰਿਹਾ ਜੋ ਦੀਨਾ ਨਗਰ ਨੂੰ ਜਾ ਰਿਹਾ, ਔਰ ਇਹ ਹਾਈਵੇ ਦੀ ਜ਼ਿੰਮੇਵਾਰੀ ਜਿਹੜੀ ਆ ਅਥਾਰਟੀ ਹੈ, ਇਹ ਕਿਸ ਦੇ ਕੋਲ ਹੈ? ਕੌਣ ਹੈ ਠੇਕੇਦਾਰ, ਕੌਣ ਹੈ ਇੰਜੀਨੀਅਰ ਜਿਸ ਨੇ ਇਹ ਪੂਰਾ ਪ੍ਰੋਜੈਕਟ ਜਿਹੜਾ ਹੈ ਉਹ ਕਲੀਅਰ ਕੀਤਾ ਹੈ? ਔਰ ਰੋਡ ਜੇ ਚੱਲ ਰਿਹਾ, ਜਿਵੇਂ ਕਾਰਾਂ ਵੇਖ ਸਕਦੇ ਹੋ ਜਾ ਰਹੀਆਂ ਨੇ, ਬਹੁਤ ਸਾਰੇ ਕਨਵੈਂਸ ਇੱਥੋਂ ਦੀ ਗੁਜ਼ਰ ਰਹੇ ਨੇ ਔਰ ਇਹ ਪੁਲੀ ਬੈਠ ਜਾਣਾ, ਇਸ ਦਾ ਕੀ ਕਾਰਨ ਹੈ ਕਿ ਜੇ ਪੁਲੀ ਬੈਠ ਗਈ ਹੈ ਤਾਂ ਦੂਸਰੀ ਬਣਾਈ ਗਈ ਹੈ ਔਰ ਪਹਿਲੀ ਦਾ ਜੋ ਜਿਸ ਜਿੰਨਾ ਵੀ ਮਟੀਰੀਅਲ ਹੈ ਬਾਹਰ ਕੱਢਿਆ ਗਿਆ ਔਰ ਲੋਕਾਂ ਦੀ ਖੱਜਲ ਖੁਆਰੀ ਕੀਤੀ ਗਈ ਹੈ, ਉਸ ਦਾ ਹਰਜਾਨਾ ਜਿਹੜਾ ਉਹ ਕੌਣ ਭਰੇਗਾ? ਔਰ ਹੁਣ ਫਿਲਹਾਲ ਦੱਸ ਦਈਏ ਕਿ ਅੱਧੇ ਰੋਡ ਦੀ ਪੁਲੀ ਬਣਾਈ ਗਈ ਹੈ ਔਰ ਅੱਧੇ ਰੋਡ ਦੀ ਪੁਲੀ ਅਜੇ ਦੁਬਾਰਾ ਬਣਨੀ ਹੈ, ਲੇਕਿਨ ਪਹਿਲੀ ਪੁਲੀ ਮਾੜੀ ਕਿਉਂ ਬਣਾਈ ਗਈ ਹੈ ਔਰ ਇਸ ਦੇ ਉੱਤੇ ਪੂਰੀ ਚਰਚਾ ਹੋਵੇਗੀ ਜਾਂ ਨਹੀਂ, ਪੂਰੀ ਗੱਲਬਾਤ ਇਸ ਦੇ ਉੱਤੇ ਅਸੀਂ ਫੇਰ ਕਲੀਅਰ ਕਰਦੇ ਹਾਂ ਕਿ ਆਹ ਜੋ ਕੰਮ ਹੋ ਰਿਹਾ ਹੈ, ਜਿਵੇਂ ਕਿ ਇਸ ਤੋਂ ਅੱਗੇ ਇੱਕ ਧਮਰਾਈ ਨਹਿਰ ਦੇ ਉੱਤੇ ਪੁਲ ਬਣ ਰਿਹਾ, ਅੱਪਰ ਭਰੀ ਦੁਆਬ ਨਹਿਰ ਦੇ ਉੱਤੇ ਪੁਲ ਬਣ ਰਿਹਾ, ਉਹ ਪੁਲ ਜਿਹੜਾ ਉਹ ਵੀ ਇੱਕ ਮਹੀਨਾ ਨਹੀਂ ਚੱਲਿਆ। ਉਸ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾਉਂਦੇ ਆ, ਉਸ ਦਾ ਪੱਖ ਵੀ ਵਿਖਾਵਾਂਗੇ ਕਿ ਉਹ ਨਹੀਂ ਚੱਲਿਆ ਤਾਂ ਫਿਰ ਉਹ ਉਸ ਨੂੰ ਵੀ ਬੰਦ ਕੀਤਾ ਗਿਆ। ਇਹ ਪੁਲੀਆਂ ਵੀ ਬੈਠ ਗਈਆਂ। ਕਾਰਨ ਕੀ ਹੈ? ਕੀ ਹੁਣ ਇੰਜੀਨੀਅਰ ਬਦਲੇ ਗਏ ਆ, ਠੇਕੇਦਾਰ ਬਦਲੇ ਗਏ ਆ ਜਾਂ ਕੀ ਕਾਰਨ ਰਿਹਾ? ਹੁਣ ਪੁਲੀਆਂ ਜਿਹੜੀਆਂ ਦੁਬਾਰਾ ਨਵੀਆਂ ਬਣ ਰਹੀਆਂ ਔਰ ਹੈਵੀ ਟ੍ਰੈਫਿਕ ਲੰਘ ਰਹੀ ਹੈ।
ਤੇ ਆਹ ਤਸਵੀਰਾਂ ਆ ਤੁਹਾਨੂੰ ਕਲੀਅਰ ਕਰਾ ਦਈਏ ਕਿ ਹਰ ਕੋਈ ਬੰਦਾ ਸੇਫ ਹੋ ਕੇ ਚੱਲਣਾ ਚਾਹੁੰਦਾ ਹੈ। ਬਹੁਤ ਸਾਰੇ ਪਰਿਵਾਰ ਵੀ ਇੱਥੋਂ ਦੀ ਗੁਜ਼ਰਦੇ ਨੇ, ਬਹੁਤ ਸਾਰੀਆਂ ਕਾਰਾਂ, ਬਹੁਤ ਸਾਰੇ ਟਰੱਕ, ਹੈਵੀ ਗੱਡੀਆਂ ਇੱਥੋਂ ਦੀ ਗੁਜ਼ਰ ਰਹੀਆਂ। ਔਰ ਸੇਫਟੀ ਕੀ ਹੈ, ਲੋਕਾਂ ਦੀ ਸੇਫਟੀ ਕੀ ਹੈ ਕਿ ਜਿੱਥੇ ਆਏ ਜਿਹਨੂੰ ਠੇਕਾ ਦਿਲ ਕੀਤਾ ਦੇ ਦਿੱਤਾ, ਔਰ ਠੇਕੇਦਾਰ ਨੇ ਇਸ ਪੁਲੀ ਨੂੰ ਪ੍ਰੋਪਰ ਕਿਉਂ ਨਹੀਂ ਬਣਾਇਆ, ਪ੍ਰੋਪਰ ਪਹਿਲੇ ਕਿਉਂ ਮਜ਼ਬੂਤੀ ਨਾਲ ਕੰਮ ਨਹੀਂ ਕੀਤਾ ਗਿਆ। ਔਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਇਹ ਤਸਵੀਰਾਂ ਜੋ ਮੀਰਥਲ ਤੋਂ ਦੀਨਾਨਗਰ ਨੂੰ ਆਉਣ ਵਾਲਾ ਹਾਈਵੇ ਹੈ ਉਸ ਦੀਆਂ ਤਸਵੀਰਾਂ ਨੇ। ਔਰ ਆਹ ਵੇਖ ਸਕਦੇ ਹੋ ਤੁਸੀਂ ਕਿ ਪੁਲੀਆਂ ਬੈਠ ਗਈਆਂ, ਦੁਬਾਰਾ ਪੁਲੀਆਂ ਦੀ ਰਿਪੇਅਰ ਹੋ ਰਹੀ ਹੈ ਔਰ ਹੈਵੀ ਗੱਡੀਆਂ ਜਿਹੜੀਆਂ ਉਹ ਲੰਘ ਰਹੀਆਂ। ਔਰ ਅੱਗੇ ਵਾਲੀਆਂ ਅੱਗੇ ਵਾਲੀਆਂ ਵੀ ਤੁਹਾਨੂੰ ਅਗਲੀਆਂ ਖਬਰਾਂ ਵਿੱਚ ਸ਼ੇਅਰ ਕਰਾਂਗੇ ਕਿ ਕਿੰਨੀ ਹੈਵੀ ਟ੍ਰੈਫਿਕ ਹੈ। ਅੱਗੇ ਪੁਲ ਬੰਦ ਪਿਆ, ਉਹ ਪੁਲ ਜਿਹੜਾ ਉਹ ਕਦੋਂ ਚਾਲੂ ਹੋਵੇਗਾ, ਪੁਲ ਦੁਬਾਰਾ ਬਣੇਗਾ ਜਾਂ ਕਿਵੇਂ ਹੋਵੇਗਾ। ਔਰ ਆਹ ਜੋ ਪੁਲੀਆਂ ਬਣ ਕੇ ਹੋ ਰਹੀਆਂ ਨੇ ਔਰ ਪਹਿਲੀਆਂ ਟੁੱਟਣ ਦਾ ਕਾਰਨ ਕੀ ਰਿਹਾ, ਔਰ ਇਹ ਵੀ ਕਲੀਅਰ ਕੀਤਾ ਜਾਵੇ ਕਿ ਇਸ ਦਾ ਠੇਕੇਦਾਰ ਬਦਲਿਆ ਗਿਆ ਜਾਂ ਇਸ ਦੇ ਇੰਜੀਨੀਅਰ ਬਦਲੇ ਗਏ ਆ ਜਾਂ ਮਿਸਤਰੀ ਬਦਲੇ ਗਏ ਆ, ਕੌਣ ਬਦਲਿਆ ਗਿਆ ਜਿਸ ਕਰਕੇ ਹੁਣ ਨਵੀਆਂ ਪੁਲੀਆਂ ਜਿਹੜੀਆਂ ਉਹ ਬਣ ਕੇ ਤਿਆਰ ਹੋ ਰਹੀਆਂ ਨੇ। ਔਰ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਦੀਨਾਨਗਰ ਤੋਂ ਮੀਰਥਲ ਜਾਣ ਵਾਲੇ ਰੋਡ ਦੀਆਂ ਨੇ ਔਰ ਮੀਰਥਲ ਵਾਲੇ ਰੋਡ ਦੇ ਉੱਤੇ ਆ ਜਿੰਨੀਆਂ ਵੀ ਪੁਲੀਆਂ ਬੈਠ ਗਈਆਂ ਨੇ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਕਲੀਅਰ ਕਰ ਰਹੇ ਹਾਂ। ਪੁਲੀਆਂ ਬੈਠ ਜਾਣਾ ਕੀ ਕਾਰਨ ਹੈ, ਕਿਉਂ ਇਹ ਪਰੇਸ਼ਾਨੀ ਲੋਕਾਂ ਨੂੰ ਕੱਟਣੀ ਪੈ ਰਹੀ ਹੈ। ਔਰ ਆਵਾਜਾਈ ਵੇਖ ਸਕਦੇ ਹੋ ਤੁਸੀਂ ਕਿ ਆਵਾਜਾਈ ਕਿੰਨੀ ਹੈ, ਆਵਾਜਾਈ ਬਹੁਤ ਜ਼ਿਆਦਾ ਹੈ ਔਰ ਬਹੁਤ ਸਾਰੇ ਪਰਿਵਾਰ ਜਿਹੜੇ ਆ ਇੱਥੋਂ ਦੀ ਰਿਸਕ ਵਿੱਚ ਲੰਘਦੇ ਆ, ਅਕਸਰ ਹੀ ਹਾਦਸੇ ਦਾ ਡਰ ਬਣਿਆ ਰਹਿੰਦਾ। ਔਰ ਟ੍ਰੈਫਿਕ ਜਿਹੜੀ ਹੈ ਬਹੁਤ ਜ਼ਿਆਦਾ ਟ੍ਰੈਫਿਕ ਹੈ ਔਰ ਬਹੁਤ ਸਾਰੇ ਬਹੁਤ ਸਾਰੇ ਲੋਕ ਪਰੇਸ਼ਾਨ ਨੇ ਕਿ ਕਿਉਂ ਇਹ ਘਟੀਆ ਕੰਮ ਕੀਤੇ ਜਾਂਦੇ ਆ, ਕਿਉਂ ਸਰਕਾਰਾਂ ਇਸ ਨੂੰ ਇਹ ਮਾੜੇ ਜਿਹੜੇ ਆ ਠੇਕੇਦਾਰਾਂ ਨੂੰ ਇਹ ਠੇਕਾ ਦਿੱਤਾ ਜਾਂਦਾ। ਔਰ ਇੱਥੇ ਭਰਾ ਖੜਾ, ਭਰਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਇਹ ਜੋ ਪੁਲੀ ਆ, ਹੁਣ ਪਹਿਲੀ ਪੁਲੀ ਤੋੜ ਕੇ ਨਵੀਂ ਬਣਾਈ ਗਈ ਆ, ਕੀ ਪਹਿਲੀਆਂ ਪੁਲੀਆਂ ਪਹਿਲਾਂ ਹੀ ਕਮਜ਼ੋਰ ਬਣਾਈਆਂ ਗਈਆਂ ਸੀ?
ਹਾਂਜੀ ਹਾਂਜੀ ਹਾਂਜੀ। ਇਹ ਪਹਿਲੇ ਹੀ ਕਮਜ਼ੋਰ ਹੈ ਜੀ, ਇਹ ਅਜੇ ਤਿਆਰੀ ਇਹਨਾਂ ਨੇ ਕ- ਕੀਤੀ ਨਹੀਂ, ਪਹਿਲੇ ਟੁੱਟ ਗਈਆਂ ਜੀ ਇਹ।
ਹੁਣ ਪੁਲ ਜਿਹੜਾ ਉਹ ਵੀ ਬੰਦ ਏ,
ਬੰਦ ਆ, ਬੰਦ ਆ ਜੀ, ਉਹ ਵੀ ਬੰਦ ਜੀ।
ਲੰਬੇ ਸਮੇਂ ਤੋਂ ਪੁਲ ਬੰਦ ਏ, ਕਦੋਂ ਚਾਲੂ ਹੋਵੇਗਾ?
ਇਹ ਪਤਾ ਨਹੀਂ ਇਹ ਕਿੰਨੇ ਚਿਰ ਹੋ ਗਿਆ, ਪੰਜ ਸਾਲ ਤੇ ਹੋ ਗਏ ਲੱਗੇ ਦੇ ਇਹਨਾਂ ਨੂੰ।
ਔਰ ਹਾਈਵੇ ਦਾ ਠੇਕਾ ਕੀ ਕਿਸੇ ਅਣਜਾਣ ਬੰਦੇ ਨੂੰ ਦਿੱਤਾ ਜਾਂਦਾ?
ਇਹ ਮੇਰੇ ਹਿਸਾਬ ਬੇਕਾਰ ਬੰਦੇ ਨੂੰ ਦੇ ਦਿੱਤਾ ਜੀ, ਇਹ ਤੱਕ ਸੜਕ ਹੀ ਸਾਰੀ ਟੁੱਟ ਗਈ।
ਇਹ ਅਣਜਾਣ ਦੀ ਬੇਕਾਰ ਨੂੰ ਦਿੱਤਾ ਗਿਆ।
ਹਾਂਜੀ ਹਾਂਜੀ ਹਾਂਜੀ।
ਔਰ
ਚੌਦਾਂ ਕਿਲੋਮੀਟਰ ਰੋਡ ਚੌਦਾਂ ਸਾਲ ਚ ਨਹੀਂ ਬਣ ਸਕਿਆ ਜੀ,
ਚੌਦਾਂ ਕਿਲੋਮੀਟਰ ਰੋਡ ਚੌਦਾਂ ਸਾਲ 'ਚ ਨਹੀਂ ਬਣਿਆ,
ਨਹੀਂ ਬਣਿਆ। ਪੁਲੀਆਂ ਸਭ ਬਹਿ ਗਈਆਂ।
ਇੱਕ ਪੁਲੀ ਅੱਗੇ ਟੁੱਟੀ ਹੈ,
ਸਾਰੀਆਂ ਪੁਲੀਆਂ ਬਹਿ ਗਈਆਂ।
ਇਹ ਨਵੇਂ ਸਿਰੇ ਟੈਂਡਰ ਮੁੜ ਕੇ ਦੇ ਰਹੇ ਨੇ, ਸਰਕਾਰ ਦੇ ਪੈਸੇ ਮਿਸਯੂਜ਼ ਹੋ ਰਹੇ ਨੇ।
ਖਰਾਬ ਕਰਨ ਦੇ।
ਇਹ ਸਰਕਾਰ ਦਾ ਪੈਸਾ। ਔਰ ਮੁੱਖ ਮੰਤਰੀ ਸਾਹਿਬ ਜੇ ਕਹਿੰਦੇ ਆ ਸੰਗਤ ਦਰਸ਼ਨ ਕਰਨੇ ਆ ਜਾਂ ਕੋਈ ਗੱਲਬਾਤ ਕਰਨੀ ਆ ਤਾਂ ਤੁਸੀਂ ਜਲੰਧਰ ਆਓ, ਮੁੱਖ ਮੰਤਰੀ ਸਾਹਿਬ ਇੱਕ ਵਾਰੀ ਇੱਥੇ ਆਉਣ,
ਇੱਥੇ ਆ ਕੇ ਦਰਸ਼ਨ ਦੇਣ, ਨਾਲੇ ਸੰਗਤ ਦਰਸ਼ਨ ਤੇ ਕਰਨ ਵੀ ਇੱਥੇ ਬਣਿਆ ਕੀ ਆ।
ਇੱਥੇ ਦਰਸ਼ਨ ਕਰਨਾ, ਸੰਗਤ ਦਰਸ਼ਨ ਕੀ ਹੁੰਦੇ ਆ ਸਰਕਾਰ ਨੂੰ ਦੱਸੀਏ।
ਬਿਲਕੁਲ।
ਔਰ ਇਹ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਇਹ ਮੀਰਥਲ ਤੋਂ ਜੋ ਦੀਨਾਨਗਰ ਨੂੰ ਜਾਣ ਵਾਲਾ ਹਾਈਵੇ ਆ, ਔਰ ਲੰਬੇ ਸਮੇਂ ਤੋਂ ਲੋਕਾਂ ਦੀ ਡਿਮਾਂਡ ਸੀ ਕਿ ਇਹ ਹਾਈਵੇ ਬਣੇਗਾ ਔਰ ਸ਼ਾਰਟਕਟ ਰਸਤਾ ਹੋਵੇਗਾ। ਇੱਕ ਭਰਾ ਆਪਣਾ ਟਰਾਲਾ ਖਿਲਾਰ ਕੇ ਵੀ ਅੱਗੇ ਆਇਆ, ਭਰਾ ਨਾਲ ਗੱਲ ਵੀ ਕਰਦੇ ਆ ਕਿ ਭਰਾ ਕੀ ਕਹਿਣਾ ਚਾਹੁੰਦਾ, ਕੋਈ ਵਿਚਾਰ ਲੱਗਦੇ ਆ ਡੂੰਘੇ ਆ।
ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅ, ਭਰਾ ਜੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਾੜਾ ਹਾਲਾਤ ਆ ਜੀ।
ਇਹ ਪੁਲੀਆਂ ਸਾਰੀਆਂ ਬਹਿ ਗਈਆਂ, ਟੁੱਟ ਗਈਆਂ ਤਕਰੀਬਨ।
ਸਾਰੀਆਂ ਟੁੱਟੀਆਂ ਪਈਆਂ ਜੀ, ਜਿੰਨੀਆਂ ਮਤਲਬ ਪੰਜ ਛੇ ਪੁਲੀਆਂ ਉੱਥੋਂ ਤੱਕ ਬਣੀਆਂ ਹਾਈਵੇ ਤੇ, ਔਰ ਸਾਰੀਆਂ ਟੁੱਟੀਆਂ ਪਈਆਂ।
ਤੇ ਹੁਣ ਨਵੇਂ ਠੇਕੇਦਾਰ ਨੂੰ ਠੇਕਾ ਦਿੱਤਾ ਗਿਆ ਜਾਂ ਕੀ ਕੀਤਾ ਗਿਆ? ਵੇਖ ਸਕਦੇ ਹੋ ਤੁਸੀਂ, ਪੁਰਾਣੀਆਂ ਜਿਹੜੀਆਂ ਬਾਹਰ ਕੱਢ ਦਿੱਤੀਆਂ, ਨਵੀਆਂ ਫੇਰ ਬਣਾਈਆਂ।
ਹਾਂਜੀ,
ਇਹ ਖਰਚਾ ਜਿਹੜਾ ਕਿੱਥੇ ਕਨਵਰਟ ਹੋਵੇਗਾ?
ਇਹ ਸਾਰਾ ਆਮ ਲੋਕਾਂ ਤੇ ਪੈ ਰਿਹਾ ਜੀ।
ਆਮ ਲੋਕਾਂ ਤੇ ਬੋਝ ਹੈ।
ਹਾਂਜੀ, ਆਮ ਲੋਕਾਂ ਤੇ ਬੋਝ ਆ, ਔਰ ਬਹੁਤ ਹੀ ਘਟੀਆ ਮਟੀਰੀਅਲ ਯੂਜ਼ ਕੀਤਾ ਹੋਇਆ, ਕੋਈ ਸੁਣਵਾਈ ਨਹੀਂ ਹੈਗੀ।
ਮੁੱਖ ਮੰਤਰੀ ਸਾਹਿਬ ਜਲੰਧਰ ਕਹਿੰਦੇ ਆ ਸੰਗਤ ਦਰਸ਼ਨ ਕਰੋ, ਮੇਰੇ ਨਾਲ ਮਿਲਾਪ ਕਰੋ, ਉਹ ਇੱਥੇ ਆ ਜਾਣਾ, ਇੱਥੇ ਨਾਲ ਸੰਗਤ ਦਰਸ਼ਨ ਕਰਨ ਵਾਲੇ ਉਹ ਹਾਲਾਤ ਵੇਖਣ।
ਬਿਲਕੁਲ ਬਿਲਕੁਲ ਵੀਰ ਜੀ,
ਕੀ ਤੁਸੀਂ ਕੀ ਮੰਗ ਕਰਦੇ ਹੋ, ਹੋਣਾ ਚਾਹੀਦਾ ਐਵੇਂ ਕਿ ਨਹੀਂ?
ਹੋਣਾ ਚਾਹੀਦਾ ਜੀ, ਬਿਲਕੁਲ ਹੋਣਾ ਚਾਹੀਦਾ ਜੀ। ਗਰਾਊਂਡ ਜ਼ੀਰੋ ਤੇ ਆਣ ਕੇ ਰਿਪੋਰਟ ਦੇਖਣ ਕਿੰਨੀ ਪਬਲਿਕ ਦੁਖੀ ਆ, ਕਿੰਨੀ ਪਰੇਸ਼ਾਨ ਹੈਗੀ ਆ। ਠੀਕ ਹੈ ਜੀ, ਬਹੁਤ ਹੀ ਮਾੜਾ ਹਾਲਾਤ ਹੈਗੇ ਆ।
ਇਹ ਤਸਵੀਰਾਂ ਜਿਹੜੀਆਂ ਦੀਨਾ ਨਗਰ ਤੋਂ ਤੁਸੀਂ ਵੇਖ ਰਹੇ ਹੋ, ਜੋ ਮੀਰਥਲ ਨੂੰ ਜਾਣ ਵਾਲਾ ਰੋਡ ਆ, ਹਾਈਵੇ ਆ। ਲੋਕਾਂ ਨੇ ਆਸ ਲਗਾਈ ਸੀ ਕਿ ਸਾਨੂੰ ਸ਼ਾਰਟਕਟ ਰਸਤਾ ਮਿਲ ਰਿਹਾ, ਔਰ ਸ਼ਾਰਟਕਟ ਰਸਤੇ ਦੇ ਵਿੱਚ ਕਿੰਨੀ ਕਮਾਈ ਹੋ ਰਹੀ ਆ, ਕਿੰਨਾ ਪੈਸਾ ਜਿਹੜਾ ਵਾ ਉਹ ਸਰਕਾਰ ਦਾ ਵਿਅਰਥ ਜਾ ਰਿਹਾ। ਉਹ ਠੇਕੇਦਾਰ ਕੀ ਕਰ ਰਿਹਾ, ਇੰਜੀਨੀਅਰ ਕੀ ਕਰ ਰਿਹਾ, ਉਹ ਠੇਕਾ ਕਿਹਨਾਂ ਨੂੰ ਦਿੱਤਾ ਗਿਆ? ਇੱਕ ਭਰਾ ਨੇ ਤੇ ਕਿਹਾ ਕਿ ਕਿਸੇ ਬੇਕਾਰ ਨੂੰ ਦਿੱਤਾ ਗਿਆ, ਜਦ ਕਿ ਠੇਕੇਦਾਰ ਇੱਕ ਐਕਸਪਰਟ ਹੋਣਾ ਚਾਹੀਦਾ। ਔਰ ਆਹ ਤਸਵੀਰਾਂ ਤੁਸੀਂ ਵੇਖੋ, ਭਰਾ ਟਰਾਲਾ ਖਿਲਾਰ ਕੇ ਸਾਡੇ ਕੋਲ ਆਇਆ ਔਰ ਇਹ ਆਸ ਲੱਗੀ ਆ ਕਿ ਸ਼ਾਇਦ ਹੁਣ ਹੀ ਇਹ ਤਸਵੀਰਾਂ ਜਿਹੜੀਆਂ ਸਹੀ ਹੋ ਜਾਣ। ਔਰ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।